ਸਿਕੰਦਰ ਨਵਾਂ ਹੈ, ਕੋਈ ਕਮੀ ਹੈ ਨਹੀਂ ਟਰੈਕਟਰ 'ਚ, ਨਾਲ ਦੇ ਟਾਇਰ ਹੈ, 3 ਸਪੀਡ ਹੈ, 800 ਤੇ 80 ਘੰਟਿਆਂ ਤੋਂ ਘੱਟ ਹੀ ਚੱਲਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। 800।
2013 ਮਾਡਲ ਹੈ, ਪਾਵਰ ਸਟੀਅਰਿੰਗ ਟਰੈਕਟਰ ਹੈ, ਪੂਰਾ ਸਾਫ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ ਹੈ ਜੀ, ਠੀਕ। ਉਰੇ ਆ ਗਿਆ ਹੌਲੈਂਡ 3730।
2018 ਮਾਡਲ, ਪੰਜਾਬ ਨੰਬਰ ਦਾ, ਸਪੈਸ਼ਲ ਐਡੀਸ਼ਨ,
ਹਾਂਜੀ, ਠੀਕ ਹੈ ਜੀ। ਤੇ ਸਾਰਾ ਟਰੈਕਟਰ ਰੇਂਜ ਵਾਲਾ ਜੀ, ਫਾਸਟ 475 DI।
ਜਮਾ ਰੀਜਨ ਵਾਲਾ, ਫਸਟ ਪਾਰਟੀ ਟਰੈਕਟਰ ਹੈ।
ਦੱਸੀ ਬਾਈ ਕੁਲਵੀਰ।
2000 ਮਾਡਲ ਹੈ, 80 85 ਪੈਸੇ ਟਾਇਰ ਦੇ ਚਾਂ ਤੇ ਵੇਖ ਲਾ, ਤੇ ਥੱਲੇ ਮਾੜਾ ਮਾੜਾ ਜਿਹੜੀ ਲਾਲ ਗਲਾਲ ਜਿਹਾ ਹੈਗਾ ਨਾ, ਇਹ ਹਲਕੀ ਫੁਲਕੀ ਟੱਚਿੰਗ ਹੈਗੀ ਟਰੈਕਟਰ ਦੀ।
ਠੀਕ ਹੈ ਜੀ,
ਆਪਾਂ ਦੱਸ ਦਿੰਦੇ ਆ, ਦੂਰੋਂ ਆਉਣ ਵਾਲਾ ਬੰਦਾ ਪਰੇਸ਼ਾਨ ਨਾ ਹੋਵੇ।
ਠੀਕ ਹੈ। ਉੱਪਰੋਂ ਨਵੇਂ ਦਿਖਾਈ ਜਾਂਦਾ, ਵਿੱਚੋਂ ਵੀ ਸੋਹਣੇ ਨੇ।
ਯਾਰ ਵਿੱਚੋਂ ਤਾਂ ਆਪਾਂ ਮਾੜਾ ਲੈਂਦੇ ਹੀ ਨਹੀਂ।
ਠੀਕ ਹੈ,
ਹਾਂ, ਇਹਦੇ ਵੀ ਰਿੰਮਾਂ ਦੇ ਰੰਗ ਰੁੰਗ ਵੱਜਿਆ, ਨਵੇਂ ਨਹੀਂ। ਆਪਾਂ ਤਾਂ ਬਾਈ ਕਲੀਅਰ ਗੱਲ ਦੱਸਦੇ ਆ ਵੀ ਇੱਥੇ ਰੰਗ ਵੱਜਿਆ ਹੈ, ਆਪਾਂ ਪੜਦਾ ਨਹੀਂ ਰੱਖਦੇ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਹ ਦੇਖ ਲੈ, ਇਹਦੇ ਵੀ ਰਿੰਮਾਂ ਤੇ ਵੱਜਿਆ।
ਇਹ ਵੀ ਕੁਲਵੀਰ ਦੱਸੀ ਜਾਂਦਾ ਬਈ ਰਿੰਬਾ ਤੇ ਰੰਗ ਵੱਜਿਆ ਹੋਇਆ।
ਐਵੇਂ ਯਾਰ ਬੰਦਾ 200 ਕਿਲੋਮੀਟਰ ਤੋਂ ਚੱਲ ਕੇ ਆ ਜੇ ਸਿਕੰਦਰ, ਆ ਕੇ ਅਗਲਾ ਕਹਿੰਦੇ ਯਾਰ ਤੂੰ ਓਰੀਜਨਲ ਦੱਸੀ ਤਾਂ ਰੰਗ ਵੱਜਿਆ, ਫਿਰ ਨਾਲੇ ਗਾਲਾਂ ਤੈਨੂੰ ਵੀ, ਯਾਰ ਤੂੰ ਇਹੋ ਜਿਹਾ ਬੰਦਾ ਵੀਡੀਓ ਬਣਾਉਣ ਵਾਲਾ ਜਿਹੜਾ ਤੈਨੂੰ ਇਹ ਨਹੀਂ ਪਤਾ ਵੀ ਵੱਜਿਆ ਕਿ ਨਹੀਂ ਵੱਜਿਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਵੀ ਰੰਗ ਵੱਜਿਆ ਹੋਇਆ। ਹਾਂ,
ਹਾਂ ਬਾਈ, 2000 ਤੇ 11 ਮਾਡਲ ਟਰੈਕਟਰ ਹੈ, 90 ਤੋਂ 95 ਪੈਸੇ ਟਾਇਰ ਹੈ, ਪੂਰਾ ਚੰਗਾ ਟਰੈਕਟਰ ਹੈ, ਫੁੱਲ ਟੌਪ ਮਾਡਲ ਵਾਲਾ, ਖੁੱਲ੍ਹਵੇਂ ਹਿੱਸੇ ਵਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਲਓ ਵੀ ਮਿੱਤਰੋ, talwandi sabho tractor mandi ਤੇ ਪਹੁੰਚਿਆ, ਸਾਡੇ ਨਾਲ ਵੀਰ ਜੁੜਿਆ ਕੁਲਵੀਰ, ਕਰਦੇ ਆ ਗੱਲ। ਸਤਿ ਸ੍ਰੀ ਅਕਾਲ ਬਾਈ ਕੁਲਵੀਰ।
ਸਤਿ ਸ਼੍ਰੀ ਅਕਾਲ ਬਾਈ ਸਿਕੰਦਰ, ਕੀ ਹਾਲ ਚਾਲ, ਠੀਕ ਠਾਕ ਹੋ?
ਠੀਕ ਹੈ ਬਾਈ, ਵਧੀਆ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਦੇਖਣ ਵਾਲਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੀ ਹੋਵੋਗੇ।
ਤੇ ਕਿੰਨੇ ਕੁ ਟਰੈਕਟਰ ਰੱਖ ਸਕਿਆ?
ਸਿਕੰਦਰ ਠੀਕ ਠਾਕ ਹੈ?
ਹਾਂ ਵਧੀਆ। ਕਿੰਨੇ ਕੁ ਟਰੈਕਟਰ ਰੱਖ ਸਕਿਆ?
ਟਰੈਕਟਰ ਬਾਈ ਹੈਗੇ 10 12,
ਅੱਛਾ, ਕਿੰਨੇ ਸੁਣਾਉਂਦੇ ਨੇ?
ਸਾਰੇ ਰਲਵੇਂ ਮਿਲਵੇਂ ਹੀ ਆ ਅੱਜ ਕੱਲ੍ਹ। ਹਾਂ, ਪੰਜਾਬ, ਹਰਿਆਣਾ ਤੇ ਹੁਣ ਬਾਹਰਲਿਆਂ ਦਾ ਵੀ ਕੰਮ ਸ਼ੁਰੂ ਕੀਤਾ, ਕਦੋਂ ਲਿਆਵਾਂਗੇ।
ਅੱਛਾ, ਪੰਜਾਬ ਨੰਬਰ। ਅੱਛਾ,
ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ, ਕਹਿੰਦੇ ਯਾਰ ਘੱਟ ਬਜਟ ਦੇ ਵਿੱਚ ਟਰੈਕਟਰ ਚਾਹੀਦਾ।
ਠੀਕ ਹੈ,
ਮੈਂ ਚੱਲ ਆਪਾਂ ਵੀ ਇੱਕ ਅੱਧਾ ਲੈ ਕੇ ਦੇਖ ਲਈਏ।
ਠੀਕ ਹੈ, ਠੀਕ ਹੈ। ਹੁਣ ਆਪਾਂ ਕੁਲਵੀਰ 855 ਤੋਂ ਸਟਾਰਟ ਕਰਦੇ ਆ ਇਹ ਤੋਂ, ਤੇ ਇਹਦੇ ਬਾਰੇ ਦੱਸੀ ਬਾਈ।
ਇਹ ਤਾਂ ਬਾਈ ਯਾਰ ਸਿਕੰਦਰ ਨਵਾਂ ਹੈ, ਕੋਈ ਕਮੀ ਹੈ ਨਹੀਂ ਟਰੈਕਟਰ 'ਚ, ਨਾਲ ਦੇ ਟਾਇਰ ਹੈ, 3 ਸਪੀਡ ਹੈ, 800 ਤੇ 80 ਘੰਟਿਆਂ ਤੋਂ ਘੱਟ ਹੀ ਚੱਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। 880 ਘੰਟੇ ਤੋਂ।
ਹਾਂ, ਤੇ ਕਿਤੇ ਕਲਮ ਲੱਗੀ ਨਹੀਂ, ਤੇ ਸਰਸੇ ਦਾ ਪਹਿਲੀ ਪਾਰਟੀ ਦਾ ਨੰਬਰ ਹੈ ਟਰੈਕਟਰ, 16 ਦੇ ਟਾਇਰਾਂ 'ਚ ਟਰੈਕਟਰ, ਜਿਹੜੇ ਦਾ ਅੱਜ ਕੱਲ੍ਹ ਟ੍ਰੈਂਡ ਚੱਲਦਾ ਹੈ, ਤੇ ਇਹ ਟ੍ਰੈਂਡਿੰਗ 'ਚ ਸੀਗਾ ਜਿੱਦਾਂ ਦਾ ਜੰਮਿਆ ਟਰੈਕਟਰ, ਉਹਦੇ ਦਾ ਟ੍ਰੈਂਡਿੰਗ 'ਚ ਹੀ ਹੈ, ਤੇ ਅੱਜ ਤੱਕ ਇਹ ਟ੍ਰੈਂਡਿੰਗ 'ਚ ਹੀ ਚੱਲੀ ਜਾਂਦਾ ਹੈ, ਇਹ 'ਚ ਕਮੀ ਹੈ ਹੀ ਨਹੀਂ ਸਿਕੰਦਰ।
ਠੀਕ ਹੈ। ਸਰਸੇ ਦਾ ਨੰਬਰ ਹੈ, 16 ਦੇ ਟਾਇਰਾਂ 'ਚ ਆ ਗਿਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਰੇਟ ਵੀ ਇਹਦਾ ਆਪਾਂ ਜਮਾਂ ਸਾਰੀ ਮੰਡੀ 'ਚ ਨਹੀਂ ਹੋਣਾ ਇਹਦੇ ਨਾਲ ਦਾ, ਵਾਜਬ ਕੁੱਲ 7,05,000 ਰੁਪਇਆ, 21 ਮਾਡਲ ਦਾ।
ਵਾਜਬ ਰੱਖਿਆ। ਕਿੰਨੇ ਮਾਡਲ ਦਾ? 21 ਮਾਡਲ ਦਾ, 21 ਮਾਡਲ ਦਾ।
ਕੈਮਰਾ ਮਾਰ ਲਾ ਉਹਦੇ ਤੇ ਮਾੜਾ ਜਿਹਾ। ਇਹ ਨਹੀਂ ਆਪਾਂ ਵੀ ਕਹਿੰਦੇ ਹੈਗੇ, 2000 ਤੇ 21 ਮਾਡਲ, ਕੁੱਲ 7,05,000 ਰੁਪਇਆ ਰੇਟ ਹੈ, ਨਵਾਂ ਟਰੈਕਟਰ ਹੈ।
ਠੀਕ ਹੈ। ਤੇ ਇਹ ਚੋਂ ਵੀ ਹੋ ਜਾਊਗਾ ਫੁੱਲ?
ਇਹ ਚੋਂ ਵੀ ਕਰਾਂਗੇ, ਕੱਲਾ ਕਹਿੰਦੇ ਨਹੀਂ ਵੀ ਅਸੀਂ ਘੱਟ ਰੇਟ 'ਤੇ ਦਿੰਨੇ ਆ, ਆਪਾਂ ਦੇਵਾਂਗੇ ਵੀ।
ਹਾਂ ਹਾਂ, ਠੀਕ ਹੈ। ਇਹ ਚੋਂ ਕਿੰਨੇ ਕੁ ਦਾ ਹੋ ਜੂ?
ਸਾਰੀ ਮੰਡੀ 'ਚ ਟਰੈਕਟਰ ਜਾ ਵੜੀ, 7.5 ਲੱਖ ਤੋਂ ਕਿਸੇ ਦਾ ਰੇਟ ਘੱਟ ਨਹੀਂ ਭਰਿਆ ਹੋਣਾ ਇਸ ਟਰੈਕਟਰ ਤੇ।
ਇਹ ਚੋਂ ਕਿੰਨੇ ਕੁ ਦਾ ਘੱਟ ਮੰਨ ਜੂ?
ਇਹ 90,000 ਦਾ ਟਰੈਕਟਰ ਦੇਵਾਂਗੇ, 15,000 ਰੁਪਇਆ, 6,90,000 ਦਾ
ਠੀਕ ਹੈ। 6,90,000 ਦਾ, 6,90,000 ਦਾ ਟਰੈਕਟਰ ਬਣੂਗਾ ਮਿੱਤਰੋ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਜੋ ਅਗਲੇ ਟਰੈਕਟਰ ਦੀ ਗੱਲ।
ਸੀ। 2013 ਮਾਡਲ ਹੈ, ਪਾਵਰ ਸਟੀਅਰਿੰਗ ਟਰੈਕਟਰ ਹੈ, ਪੂਰਾ ਸਾਫ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ ਹੈ ਜੀ, ਠੀਕ ਹੈ,
ਗੇੜਾ ਦੇ ਲਾ ਚਾਰ ਸਪਰੇ, ਖੜਿਆ ਨਾ ਕਰ ਟਰੈਕਟਰ ਦੇ ਕੋਲ, ਅੱਧੇ ਟਾਇਰ ਆ ਚਾਰੇ।
ਠੀਕ ਹੈ ਜੀ। ਗੇੜਾ ਦੇਲਾ, ਚਾਰੇ ਅੱਧੇ ਟਾਇਰ ਨੇ ਹੈ।
ਹਾਂ, ਨਿਗਾਹ ਮਾਰ ਲਾ ਟਰੈਕਟਰ ਦੇ।
ਠੀਕ ਹੈ,
ਕੁੱਲ 2,60,000 ਰੁਪਏ ਰੇਟ ਹੈ।
ਟਰੈਕਟਰ ਕਿੰਨੇ ਮਾਡਲ ਦਾ?
13 ਦਾ।
13 ਮਾਡਲ ਦਾ 2,60,000 ਡਿਮਾਂਡ ਹੈ।
60,000,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਮੌਕੇ ਦਾ, ਮੌਕੇ ਤੇ 2.5 ਲੱਖ ਦਾ ਟਰੈਕਟਰ ਮਿੱਤਰੋ ਇਹ ਬਣੂਗਾ।
2.5 ਲੱਖ ਦਾ। ਹਾਂ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਤੇ ਨਿਗਾਹ ਮਰਵਾਤੀ ਤੁਹਾਡੀ ਚਾਰ ਸਪੇਰੇ।
ਹਾਂ,
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ।
ਇੱਕ ਇੱਧਰ ਆ ਜਾ।
ਮੂਹਰੇ ਆ ਗਿਆ ਹਾਲੈਂਡ 3730।
2018 ਮਾਡਲ, ਪੰਜਾਬ ਨੰਬਰ ਦਾ, ਸਪੈਸ਼ਲ ਐਡੀਸ਼ਨ,
ਹਾਂਜੀ, ਠੀਕ ਹੈ ਜੀ। ਤੇ ਸਾਰਾ ਟਰੈਕਟਰ ਰੇਂਜ ਵਾਲਾ ਜੀ, ਫਾਸਟ ਪਾਰਟੀ ਟਰੈਕਟਰ ਮਿੱਤਰੋ।
ਜਮਾ ਰੀਜਨ ਵਾਲਾ, ਫਸਟ ਪਾਰਟੀ ਟਰੈਕਟਰ ਆ ਯਾਰ।
ਟਾਇਰਾਂ ਦੀ ਗੱਲ ਕਰੀਏ,
ਕਨੋਪੀ ਟਾਇਰ ਟੂਰ ਅੱਧੇ ਪਏ ਆ ਬਈ, ਅੱਧੋਂ ਵੱਧ ਹੀ ਅੱਧੇ ਹੀ ਰਹਿ ਗਏ ਹੁਣ।
ਅੱਧੀ ਨੇ ਟਾਇਰ ਮਿੱਤਰੋ।
18 ਮਾਡਲ ਆ ਯਾਰ, ਮੈਨੂੰ ਮੰਨ ਕੇ ਚੱਲ 6 ਸਾਲ ਹੋ ਗਿਆ ਇਹਨੂੰ।
ਠੀਕ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ।
ਕੰਪਨੀ ਦੀ ਆ ਬਾਈ ਢਿੱਲ ਤੇਰਾ ਸਿਕੰਦਰ ਇਹ।
ਠੀਕ ਹੈ ਜੀ, ਕੰਪਨੀ ਦੀ ਛਤਰੀ ਲੱਗੀ ਹੋਈ ਹੈ ਬਾਈ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਤੇ ਕਿੰਨੇ ਮਾਡਲ ਆ ਗਿਆ ਇਹ?
18 ਮਾਡਲ ਹੈ ਤੇ 6,25,000 ਰੁਪਇਆ ਡਿਮਾਂਡ ਹੈ ਇਹਦੀ, ਤੇ 6 ਲੱਖ ਦਾ ਟਰੈਕਟਰ ਦੇਵਾਂਗੇ।
ਹਾਂਜੀ, 6 ਲੱਖ ਦਾ ਟਰੈਕਟਰ ਮੌਕੇ ਤੇ ਬਣੂ ਮਿੱਤਰੋ। ਆ ਜਾਓ ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਕਰਾ।
ਇੱਧਰ ਆਇਆ।
ਲਓ ਵੀ ਮਹਿੰਦਰਾ ਆ ਗਿਆ 475 DI। ਦੱਸੀ ਬਾਈ ਕੁਲਵੀਰ।
2000 ਮਾਡਲ ਹੈ, 80 85 ਪੈਸੇ ਟਾਇਰ ਦੇ, ਚਾਰ ਚਫੇਰੇ ਗੇੜਾ ਦੇ ਲੈ, ਉੱਤੋਂ ਦੀ ਆ ਜਾ ਕਰਾਂ।
ਠੀਕ ਹੈ ਜੀ, ਰੰਗ ਪੇਂਟ ਦਾ।
ਹਲਕੀ ਫੁਲਕੀ ਰਿੰਮਾਂ ਰੁੰਮਾਂ ਤੇ ਪੇਟੀ ਦੇ ਰੰਗ ਵੱਜਿਆ
ਠੀਕ ਹੈ ਜੀ,
ਤੇ ਡਬਲ ਕਲੱਚ ਦਾ ਟਰੈਕਟਰ ਹੈ ਇਹ।
ਡਬਲ ਕਲੱਚ ਦਾ ਬਾਈ।
ਹਾਂ, ਆ ਰਿੰਮਾਂ ਤੇ ਵੇਖ ਲਾ, ਤੇ ਥੱਲੇ ਮਾੜਾ ਮਾੜਾ ਜਿਹੜੀ ਲਾਲ ਗਲਾਲ ਜਿਹਾ ਹੈਗਾ ਨਾ, ਇਹ ਹਲਕੀ ਫੁਲਕੀ ਟੱਚਿੰਗ ਹੈਗੀ ਟਰੈਕਟਰ ਦੀ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਦੱਸ ਦਿੰਦੇ ਆ, ਦੂਰੋਂ ਆਉਣ ਵਾਲਾ ਬੰਦਾ ਪਰੇਸ਼ਾਨ ਨਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ।
ਪੰਜਾਬ ਨੰਬਰ ਟਰੈਕਟਰ ਹੈ, ਡਬਲ ਕਲੱਚ ਹੈ, 2000 ਮਾਡਲ ਹੈ, 2,40,000 ਰੁਪਏ ਡਿਮਾਂਡ ਹੈ, ਲਾਸਟ 2,20,000 ਦਾ ਦੇਣਾ ਹੈ।
2,20,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ।
ਬਣ ਜੂਗਾ।
ਤੇ ਮੂਹਰੇ ਆ ਗਿਆ 265।
265, ਚਾਰੇ ਟਾਇਰ ਇਹਦੇ ਨਵੇਂ ਆ।
ਠੀਕ ਹੈ ਜੀ, ਠੀਕ ਹੈ ਜੀ।
ਮਾਰ ਲਾ ਕੈਮਰਾ
ਤੇ ਜਿੰਨੇ ਟਰੈਕਟਰ ਉੱਪਰੋਂ ਨਵੇਂ ਦਿਖਾਈ ਜਾਂਦਾ, ਵਿੱਚੋਂ ਵੀ ਸੋਹਣੇ ਨੇ।
ਯਾਰ, ਵਿੱਚੋਂ ਤਾਂ ਆਪਾਂ ਮਾੜਾ ਲੈਂਦੇ ਹੀ ਨਹੀਂ।
ਠੀਕ ਹੈ,
ਹਾਂ, ਇਹਦੇ ਵੀ ਰਿੰਮਾਂ ਦੇ ਰੰਗ ਰੁੰਗ ਵੱਜਿਆ, ਨਵੇਂ ਨਹੀਂ। ਆਪਾਂ ਤਾਂ ਬਾਈ ਕਲੀਅਰ ਗੱਲ ਦੱਸਦੇ ਆ ਵੀ ਇੱਥੇ ਰੰਗ ਵੱਜਿਆ ਹੈ, ਆਪਾਂ ਪੜਦਾ ਨਹੀਂ ਰੱਖਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਤਾਂ ਦੇਖ ਲੈ, ਇਹਦੇ ਵੀ ਰਿੰਮਾਂ ਤੇ ਵੱਜਿਆ।
ਇਹ ਵੀ ਕੁਲਵੀਰ ਦੱਸੀ ਜਾਂਦਾ ਬਈ ਰਿੰਬਾ ਤੇ ਰੰਗ ਵੱਜਿਆ ਹੋਇਆ।
ਐਵੇਂ ਯਾਰ ਬੰਦਾ 200 ਕਿਲੋਮੀਟਰ ਤੋਂ ਚੱਲ ਕੇ ਆ ਜੇ ਸਿਕੰਦਰ, ਆ ਕੇ ਅਗਲਾ ਕਹਿੰਦਾ ਯਾਰ ਤੂੰ ਓਰੀਜਨਲ ਦੱਸੀ ਤਾਂ ਰੰਗ ਵੱਜਿਆ, ਫਿਰ ਨਾਲੇ ਗਾਲਾਂ ਤੈਨੂੰ ਵੀ ਯਾਰ ਤੂੰ ਇਹੋ ਜਿਹਾ ਬੰਦਾ ਵੀਡੀਓ ਬਣਾਉਣ ਵਾਲਾ ਜਿਹੜਾ ਤੈਨੂੰ ਇਹ ਨਹੀਂ ਪਤਾ ਵੀ ਵੱਜਿਆ ਕਿ ਨਹੀਂ ਵੱਜਿਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਵੀ ਰੰਗ ਵੱਜਿਆ ਹੋਇਆ।
ਠੀਕ ਹੈ।
ਹਾਂ, ਤੇ ਆਪਾਂ ਤਾਂ ਪਹਿਲਾਂ ਕਹਿ ਦਿੰਦੇ ਆ ਬਾਈ ਹਨਾ, ਵੀਡੀਓ ਬਣਾਉਣੇ ਆ, ਦੇਖੋ ਤੁਹਾਡੇ ਸਾਹਮਣੇ ਆ ਚੀਜ਼, ਤੁਸੀਂ ਠੋਕ ਵਜਾ ਕੇ ਆਪਦਾ ਘਰੇ ਦੇਖ ਕੇ ਫੇਰ ਚੱਲੋ।
ਹਾਂ, ਨਹੀਂ ਨਹੀਂ ਬਈ, ਆਪਣੀ ਥਿਉਰੀ ਹੈ ਵੀ ਬੰਦਾ ਕਈ ਵਾਰੀ 200 ਕਿਲੋਮੀਟਰ ਤੋਂ ਵੀ ਆ ਜਾਂਦਾ, 300 ਤੋਂ ਵੀ ਆ ਜਾਂਦਾ। ਇਹ ਟਰੈਕਟਰ ਹਰਿਆਣਾ ਨੰਬਰ ਹੈ, ਫਸਟ ਪਾਰਟੀ ਹੈ, 97 ਮਾਡਲ ਹੈ ਤੇ 1,65,000 ਰੁਪਏ ਡਿਮਾਂਡ ਹੈ, 1.5 ਲੱਖ ਦਾ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਮਾਡਲ ਹੈ? ਮੌਕੇ ਦਾ 1.5 ਲੱਖ ਦਾ ਮੌਕੇ ਦਾ ਬਣੂ ਮਿੱਤਰੋ ਇਹ। ਤੇ ਮੂਹਰੇ ਆ ਗਿਆ 60 ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ ਵੀ 2024 ਦੀ ਬੈਸਟ ਡੀਲ ਹੈ।
ਠੀਕ ਹੈ ਜੀ,
ਇੱਧਰ ਆ, ਭੱਜਿਆ ਨਾ ਕਰ, ਇੱਧਰ ਦੇਖ ਕੀ ਲਿਖਿਆ, ਕੀ ਲਿਖਿਆ।
ਭਾਈਦੇ ਨਹੀਂ। ਠੀਕ ਹੈ ਜੀ, 2011 ਮਾਡਲ ਹੈ, HR number ਹੈ, ਟੌਪ ਮਾਡਲ ਹੈ, 3 ਲੱਖ ਪੂਰਾ ਰੇਟ ਹੈ।
ਸਾਰੀ ਮੰਡੀ ਜਾ ਕੇ ਆਇਆ ਨਾ।
ਜਾ ਕੇ ਆਇਆ।
11 ਮਾਡਲ ਫਾਰਮ 60 ਸੁਪਰ ਮੈਕਸ, 4-4 ਲੱਖ ਰੁਪਿਆ ਰੇਟ ਆ ਟਰੈਕਟਰਾਂ ਦੇ।
ਠੀਕ ਹੈ। ਠੀਕ ਹੈ ਜੀ।
ਤੇ ਆਪਾਂ 3 ਲੱਖ ਰੁਪਿਆ ਰੇਟ ਰੱਖਿਆ। ਹਲਕੀ ਫੁਲਕੀ ਟਚਿੰਗ ਟਰੈਕਟਰ ਤੇ ਹੈਗੀ, ਰੰਗ ਵੱਜਿਆ ਵੀਰੇ।
ਠੀਕ ਹੈ ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਸਾਰਾ ਜੈਨੂਅਨ ਹੈ।
ਹਾਂਜੀ।
ਮਾੜਾ ਮੋਟ ਟਚਿੰਗ ਫਚਿੰਗ ਹੋਈ ਆਪਾਂ ਤਾਂ ਕਰਕੇ ਰੇਟ ਘੱਟ ਦੱਸਿਆ।
ਰੰਗ ਵੱਜਿਆ ਹੋਇਆ ਬਾਈ, ਬਾਈ ਦੱਸ ਰਿਹਾ ਰੰਗ ਵੱਜਿਆ ਹੋਇਆ ਥੋੜਾ ਘਣਾ।
ਤੇ ਹਰਿਆਣਾ ਨੰਬਰ ਹੈ, ਡਬਲ ਕਲੱਚ ਹੈ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ।
ਗੋਣੀ ਗੋਣਾ ਸਾਰੇ ਟਰੈਕਟਰ 'ਚ।
ਪਾਵਰ ਸਟੀਅਰਿੰਗ ਹੈ, ਤੇਲ ਬਰੇਕਾਂ ਆ ਗਿਆ ਹਨਾ, ਡਬਲ ਡਿਸਟ੍ਰੀਬਿਊਟਰ। ਮਿੱਤਰੋ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਤੇ ਮਾਡਲ ਕਿੰਨੇ ਆ ਗਿਆ ਸੀ?
ਮਾਡਲ 11 ਬਾਈ।
ਤੇ ਰੇਟ?
ਰੇਟ ਬਾਈ ਪੂਰਾ 3 ਲੱਖ।
3 ਲੱਖ ਪੂਰੀ ਡਿਮਾਂਡ ਹੈ ਬਾਈ ਟਰੈਕਟਰ ਦੀ।
ਇਹ 2,85,000 ਦਾ ਹਾਂ ਜਾਂ ਨਾ ਦੇਣਾ ਬਾਈ।
2,85,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ।
ਬਸ ਇਹ ਤੋਂ ਵੱਧ ਕੋਈ ਗੁੰਜਾਇਸ਼ ਹੈ ਨਹੀਂ।
ਇਦੋਂ ਵੱਧ ਗੁੰਜਾਇਸ਼ ਨਹੀਂ ਬਾਈ ਕਹਿੰਦਾ। ਮੂਹਰੇ ਆ ਗਿਆ 5310 ਜੌਂਡੀਅਰ। ਦੱਸੀ ਬਾਈ ਕੁਲਵੀਰ ਇਹਦੇ ਬਾਰੇ।
ਇਹਦੇ ਮਾਰ ਲਾ ਕੈਮਰਾ ਬਾਈ।
ਕਾਲੇ ਢੱਡ ਵਾਲਾ ਹਨਾ?
ਹਾਂ ਬਾਈ, 2000 ਤੇ 11 ਮਾਡਲ ਟਰੈਕਟਰ ਹੈ।
ਠੀਕ ਹੈ ਜੀ।
90 ਤੋਂ 95 ਪੈਸੇ ਟਾਇਰ ਹੈ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਹੈ, ਫੁੱਲ ਟੌਪ ਮਾਡਲ ਵਾਲਾ, ਖੁੱਲ ਮੇਸੇ ਵਾਲਾ।
ਠੀਕ ਹੈ ਜੀ।
ਇੱਧਰ ਨਿਗਾਹ ਮਾਰ ਲਾ, ਕਹਿੰਦਾ ਨਹੀਂ ਖੁੱਲ ਮੇਸੇ ਵਾਲਾ।
ਖੁੱਲਵੇਂ ਹਿੱਸੇ ਵਾਲਾ ਬਾਈ ਟਰੈਕਟਰ ਫੁੱਲ।
ਪੰਜਾਬ ਨੰਬਰ ਹੈ ਬਾਈ।
ਠੀਕ ਹੈ ਜੀ।
5,35,000 ਰੁਪਏ ਡਿਮਾਂਡ ਹੈ।
11 ਮਾਡਲ ਦੀ 535 ਡਿਮਾਂਡ।
ਹਾਂ ਬਾਈ।
ਤੇ ਮੌਕੇ ਤੇ?
5 ਲੱਖ ਦਾ ਬਾਈ।
ਮੌਕੇ ਤੇ 5 ਲੱਖ ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂ।
ਤੇ ਇਸ ਤੋਂ ਇਲਾਵਾ ਕੁਲਵੀਰ ਹੋਰ ਕਿੰਨੇ ਕੁ ਹੁੰਦੇ ਆ?
ਹੋਰ ਤਾਂ ਬਾਈ ਟਰੈਕਟਰ ਤਾਂ ਆਪਣੇ ਕੋਲੇ ਵਾਹਵਾ ਖੜੇ ਹੈਗੇ, ਤੇਰੀ ਵੀਡੀਓ ਲੰਮੀ ਚਲੀ ਜਾਊਗੀ।
ਅੱਛਾ ਜੀ। ਹਾਂਜੀ।
ਹਾਂ।
ਕੁਲਵੀਰ, ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਬਾਈ ਆਪਣਾ ਰੋੜੀ ਰੋਡ, ਉਹੀ ਪਲਾਟ ਆਪਣਾ 5-7 ਸਾਲਾਂ ਦਾ, ਕਿਹੜਾ ਅੱਜ ਦਾ।
ਠੀਕ ਹੈ ਜੀ।
ਰੋੜੀ ਰੋਡ, ਰੋੜੀ ਰੋਡ, ਸੱਜੇ ਹੱਥ ਤੇ ਮਹਿੰਦਰਾ ਏਜੰਸੀ ਦੇ ਨਾਲ 2 ਨੰਬਰ ਪਲਾਟ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਬਾਈ ਆਪਣਾ 9417232636, 9417232636।
ਇਹ ਬਾਈ ਦਾ ਨੰਬਰ ਹੈ ਬਾਈ। ਧੰਨਵਾਦ ਬਾਈ।
ਧੰਨਵਾਦ ਬਾਈ।
ਇਹ ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।
ਧੰਨਵਾਦ ਜੀ।